ਜੈ ਬਾਬਾ ਧਿਆਨਦਾਸ, ਜੈ ਬਾਬਾ ਕਾਲੂਨਾਥ, ਜੈ ਗਊ ਮਾਤਾ। ਬਾਬਾ ਧਿਆਨਦਾਸ ਜੀ ਦੀ ਅਪਰੰਪਾਰ ਕਿਰਪਾ ਸਦਕਾ ਭਾਈ ਆ ਆਪਾਂ ਅੱਠ ਨੌ ਫੁੱਟ ਕੰਧ ਕੱਢਣੀ ਹੈ, ਦੋ ਸੌ ਚਾਲੀ ਫੁੱਟ। ਆ ਮਿਸਤਰੀ ਸਿੰਘ ਲੱਗੇ ਹੋਏ ਆ। ਜਿਹੜੀ ਸਾਈਡ ਜੇਸੀਬੀ ਤੇ ਆਪਣੇ ਬਾਹਰ ਨਜ਼ਰ ਆ ਰਹੇ ਨੇ, ਇੱਧਰ ਦਰਖਤ ਲਾਏ ਜਾਣਗੇ ਅੱਸੀ ਤੋਂ ਸੌ ਦੇ ਲਗਭਗ, ਹੈ ਨਾ ਜੀ। ਆਹ ਆਪਣਾ ਸਿਰੇ ਤੇ ਗੇਟ ਹੋ ਜੂ, ਵਿਚਾਲੇ ਡੱਗੀ ਹੋ ਜੂ, ਆਹ ਵਿਚਾਲੋਂ ਸਾਰਾ ਕੁਝ ਚੱਕਿਆ ਜਾਊ। ਬਾਬੇ ਧਿਆਨਦਾਸ ਦੀ ਕਿਰਪਾ ਨਾਲ ਸਦਕਾ ਤਿੰਨ ਚਾਰ ਮਹੀਨਿਆਂ ਤੱਕ ਤੁਸੀਂ ਗਊਸ਼ਾਲਾ ਦਾ ਨਕਸ਼ਾ ਬਦਲਿਆ ਦੇਖੋਗੇ। ਤੁਹਾਡਾ ਸਹਿਯੋਗ ਚਾਹੀਦਾ ਹੈ, ਬਾਬੇ ਧਿਆਨਦਾਸ ਦੀ ਕਿਰਪਾ ਚਾਹੀਦੀ ਹੈ, ਗਊ ਮਾਤਾ ਦੀ, ਬਾਬਾ ਕਾਲੂ ਨਾਥ ਦੀ। ਆਪਣੇ ਭਰਾ ਸੇਵਾਦਾਰ ਜਿਉਂਦੇ ਰਹਿਣ। ਸਮੁੱਚੇ ਨਗਰ ਨੂੰ ਹੱਥ ਜੋੜ ਕੇ ਬੇਨਤੀ ਹੈ, ਕੋਈ ਵੀਰ ਭਾਈ ਦਸ ਵੀਹ ਮਿੰਟ, ਅੱਧਾ ਘੰਟਾ, ਘੰਟਾ ਫ੍ਰੀ ਆ ਤਾਂ ਜ਼ਰੂਰ ਪਹੁੰਚਿਆ ਕਰੋ। ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਰੱਖੇ, ਦਾਨ ਪੁੰਨ ਕਰਨ ਦਾ ਬਲ ਬਖਸ਼ੇ। ਹੱਥ ਜੋੜ ਕੇ ਬੇਨਤੀ ਹੈ ਬਾਈ ਜੀ, ਗਰਮੀ ਨੂੰ ਬਹੁਤ ਦੇਖਦੇ ਹੋਏ ਹੈ ਨਾ, ਸਮੁੱਚੇ ਇਲਾਕੇ ਨੂੰ, ਸੇਵਾਦਾਰਾਂ ਨੂੰ, ਗਊ ਵੰਸ਼ ਪ੍ਰਤੀ ਪ੍ਰੇਮ ਰੱਖਣ ਵਾਲਿਆਂ ਨੂੰ, ਗਰੁੱਪ ਮੈਂਬਰਾਂ ਨੂੰ, ਕਮੇਟੀ ਮੈਂਬਰਾਂ ਨੂੰ, ਬਾਬਾ ਧਿਆਨਦਾਸ ਕਮੇਟੀ ਹੋਈ, ਗੁਰੂ ਘਰ ਕਮੇਟੀ ਹੋਈ, ਸਰਬ ਸਾਂਝਾ ਕੰਮ ਹੈ, ਨਾ ਜੀ। ਬੇਸਹਾਰਾ ਦਾ ਸਹਾਰਾ ਬਣੋ ਜੀ, ਜਿਉਂਦੇ ਰਹੋ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਗਊ ਵੰਸ਼ ਦੇ ਬਈ ਸੇਵਾ ਕਰੋ, ਫਲ ਜ਼ਰੂਰ ਮਿਲੂਗਾ। ਬੇਜ਼ਬਾਨ ਦਾ ਸਹਾਰਾ ਬਣੋ, ਬਾਬਾ ਧਿਆਨ।